ਭਾਈ ਸਾਹਿਬ ਜੀ, ਕਈ ਵਾਰ ਜਿਵੇਂ ਵੀਡੀਓ ਸਾਹਮਣੇ ਆਉਂਦੀਆਂ ਕਿ ਮੰਕਸ ਲੈਵੀਟੇਟਿੰਗ ਕਰਕੇ ਦਿਖਾ ਰਹੇ ਹੁੰਦੇ ਨੇ, ਉਹ ਆਸਣ ਦੇ ਵਿੱਚ ਬੈਠੇ ਹੁੰਦੇ ਨੇ, ਧਿਆਨ ਲਗਾਉਂਦੇ ਨੇ ਤੇ ਉਹਨਾਂ ਦਾ ਸਰੀਰ ਹਵਾ 'ਚ ਉੱਠ ਜਾਂਦਾ ਹੈ। ਕੀ ਵਾਕਈ ਇਨਸਾਨ ਦੀ ਬਾਡੀ ਐਂਟੀ ਗ੍ਰੈਵਿਟੀ ਹੋ ਸਕਦੀ ਹੈ ਕਿ ਗੁਰੂਤਵਾਕਰਸ਼ਣ ਦਾ ਉਹਦੇ ਤੇ ਕੋਈ ਪ੍ਰਭਾਵ ਨਹੀਂ ਪੈਂਦਾ? ਇਹ ਕਰਨਾ ਚਾਹੀਦਾ ਹੈ ਜਾਂ ਭਗਤੀ ਦੇ ਵਿੱਚ ਸਹਿ ਸੁਭਾਅ ਹੁੰਦਾ ਹੈ? ਗੁਰਬਾਣੀ ਅਨੁਸਾਰ ਚਾਨਣਾ ਪਾਇਓ ਜੀ।
ਵਾਹਿਗੁਰੂ ਜੀ, ਗੁਰਬਾਣੀ ਦੇ ਵਿੱਚ ਸਾਨੂੰ ਗੁਰੂ ਸਾਹਿਬ ਸਮਝਾਉਂਦੇ ਆ ਵੀ ਜਿਵੇਂ ਗੁਰੂ ਨਾਨਕ ਦੇਵ ਜੀ ਨੇ ਸਿੱਧਾਂ ਨੂੰ ਜਾ ਕੇ ਸਮਝਾਇਆ ਇਹ ਸਾਰਾ ਖੇਲ, ਉਹ ਵੀ ਪਦਮ ਆਸਨ ਦੇ ਵਿੱਚ ਬੈਠ ਕੇ ਉੱਡ ਜਾਂਦੇ ਸੀ। ਲੇਕਿਨ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਉਹਨਾਂ ਨੂੰ ਦੱਸਿਆ ਵੀ ਇਹ ਪੁੱਤ ਸਾਰੇ ਨਾਟਕ ਚੇਟਕ ਨੇ, ਤੁਸੀਂ ਇਹਨਾਂ ਵਿੱਚ ਨਾ ਫਸੋ, ਤੁਸੀਂ ਉਸ ਕਰਤਾ ਪੁਰਖ ਅਕਾਲ ਪੁਰਖ ਨੂੰ ਮਿਲੋ ਜਿਸ ਨੇ ਤੁਹਾਨੂੰ ਪੈਦਾ ਕੀਤਾ, ਜਿਸ ਵਾਸਤੇ ਮਾਨਸ ਜਾਮਾ ਮਿਲਿਆ। ਜੋ ਆਪਾਂ ਪੜ੍ਹਦੇ ਹਾਂ ਕਿ ਭਈ ਪ੍ਰਾਪਤ ਮਾਨੁਖ ਦੇਹੁਰੀਆ ਗੋਬਿੰਦ ਮਿਲਨ ਕੀ ਇਹ ਤੇਰੀ ਮਰੀਆ। ਹੁਣ ਗੁਰਮੁਖ ਪਿਆਰਿਓ, ਜਿਹੜਾ ਸਰੀਰ ਦਾ ਹਵਾ ਦੇ ਵਿੱਚ ਉੱਠਣਾ, ਜਿਵੇਂ ਆਪਾਂ ਵੀ ਸਾਰੇ ਗੁਰਮੁਖ ਅਭਿਆਸ ਕਰਦੇ ਹਾਂ, ਜਦੋਂ ਜਦੋਂ ਆਪਣੇ ਅੰਦਰ ਇਹ ਨਾਮ ਪ੍ਰਗਟ ਹੁੰਦਾ ਹੈ, ਨਾਦ ਪ੍ਰਗਟ ਹੁੰਦਾ ਹੈ, ਕਈ ਵਾਰੀ ਸਹਿਜ ਸੁਭਾਏ ਹੀ ਸਰੀਰ ਉੱਪਰ ਉੱਠ ਜਾਂਦਾ ਹੈ ਗੁਰਮੁਖਾਂ ਦਾ ਵੀ। ਲੇਕਿਨ ਗੁਰਮੁਖ ਪਿਆਰਿਓ, ਇਹ ਆਪਾਂ ਨੂੰ ਮਹਾਰਾਜ ਨੇ ਇਸ ਕਰਕੇ ਵਰਜਿਤ ਕੀਤਾ ਵੀ ਜੇ ਆਪਾਂ ਇਸ ਤਰ੍ਹਾਂ ਦੀ ਕਲਾ ਦਿਖਾਉਣੀ ਸ਼ੁਰੂ ਕਰ ਲਈ ਤੇ ਅਸੀਂ ਇਸ ਦੇ ਵਿੱਚ ਉਲਝ ਕੇ ਰਹਿ ਜਾਂਗੇ। ਆਪਾਂ ਆਪਦੇ ਮਨ ਨੂੰ ਸਰੀਰ ਤੋਂ ਵੱਖ ਕਰਨਾ ਹੈ, ਇਹਦੇ 'ਚ ਕੋਈ ਦੂਜੀ ਰਾਏ ਨਹੀਂ। ਉੱਠ ਸਕਦਾ ਹੈ ਸਹਿਜ ਸੁਭਾਏ। ਜੇ ਕੋਈ ਗੁਰਮੁਖ ਕਈ ਦੱਸਦੇ ਆ, ਜਦੋਂ ਅਭਿਆਸ ਕਰਦੇ ਆ, ਨਾਦ ਦੇ ਨਾਲ ਜੁੜਦੇ ਆ ਤੇ ਨਾਦ ਸਾਡੇ ਸਰੀਰ ਨੂੰ ਉੱਪਰ ਚੱਕ ਲੈਂਦਾ ਹੈ। ਜਿਵੇਂ ਆਪਾਂ ਪਹਿਲੇ ਕੁਐਸਚਨ 'ਚ ਵੀ ਗੱਲ ਕੀਤੀ ਸੀ ਵੀ ਆਪਣਾ ਜਦੋਂ ਨਾਮ ਨਾਲ ਜੁੜਦੇ ਹਾਂ, ਅਸੀਂ ਤੁਰਦੇ ਹਾਂ ਤੇ ਇਸ ਤਰ੍ਹਾਂ ਲੱਗਦਾ ਵੀ ਜਿਵੇਂ ਪੈਰ ਨਹੀਂ ਥੱਲੇ ਲੱਗਦੇ, ਕਿਉਂਕਿ ਨਾਮ ਸਾਨੂੰ ਗ੍ਰੈਵਿਟੀ ਤੋਂ ਉੱਪਰ ਖਿੱਚ ਸਕਦਾ, ਲਿਜਾ ਸਕਦਾ, ਜਿੱਥੇ ਮਰਜ਼ੀ ਅਸੀਂ ਜਾ ਸਕਦੇ ਹਾਂ, ਜੀ ਕੋਈ ਦੂਜੀ ਰਾਏ ਨਹੀਂ। ਕਿਉਂਕਿ ਸਿੱਧਾਂ ਦੀ ਉਦਾਹਰਨ ਆਪਣੇ ਕੋਲੇ ਗੁਰੂ ਮਹਾਰਾਜ ਕਹਿੰਦੇ ਉੱਡਣਾ ਜਾਣੇ ਸਿੱਧ ਨਾ ਹੋਈ। ਉਹ ਕਹਿੰਦੇ ਸੀ ਵੀ ਜਿਹੜਾ ਉੱਡਣ ਨਹੀਂ ਜਾਣਦਾ ਤਾਂ ਉਹਨੂੰ ਤਾਂ ਸਿੱਧ ਹੀ ਨਹੀਂ ਸੀ ਸਮਝਦੇ। ਇਸ ਕਰਕੇ ਗੁਰੂ ਪਿਆਰਿਓ, ਆਪਾਂ ਇਹ ਸਭ ਨਾਟਕ ਚੇਟਕ ਨੇ ਜਿੱਥੇ ਸਾਡੇ ਮਨ ਨੂੰ ਫਸਾਉਣ ਵਾਸਤੇ ਕਾਲ ਖੇਡ ਖੇਡਦਾ। ਠੀਕ ਹੈ, ਇਹਦੇ ਵਾਸਤੇ ਮਿਹਨਤ ਕਰਨੀ ਪੈਂਦੀ ਬਹੁਤ, ਕੋਈ ਸੌਖਾ ਨਹੀਂ ਗਾ ਵੀ ਐਵੇਂ ਕਹਿ ਦਈਏ ਗੱਲਾਂ ਨਾਲ ਹੋ ਜਾਂਦਾ। ਲੇਕਿਨ ਆਪਾਂ ਨੂੰ ਮਹਾਰਾਜ ਦਸਵੇਂ ਪਾਤਸ਼ਾਹ ਨੇ ਬਹੁਤ ਵੱਡਾ ਸਾਡੇ ਤੇ ਅਹਿਸਾਨ ਕਰਤਾ, ਜਿਹੜਾ ਸਾਨੂੰ ਗੁਰਬਾਣੀ ਗੁਰੂ ਦੇ ਲੜ ਲਾਤਾ, ਭੇਜ ਦੇ ਰਹੇ ਨੇ ਮਹਾਰਾਜ ਸੱਚੇ ਪਾਤਸ਼ਾਹ, ਪੁੱਤ ਪਹਿਲਾਂ ਤੁਸੀਂ ਉਸ ਮਕਸਦ ਨੂੰ ਪੂਰਾ ਕਰੋ ਜਿਸ ਵਾਸਤੇ ਆਏ ਹੋ। ਤੇ ਫਿਰ ਮਹਾਰਾਜ ਨੇ ਕਿਹਾ ਵੀ ਤੁਸੀਂ ਇਹੋ ਜਿਹੀ ਕੋਈ ਕਲਾ ਨਾ ਖੇਡ ਕੇ ਦਿਖਾਇਓ ਜਿਹਦੇ ਨਾਲ ਤੁਹਾਨੂੰ ਦਰਗਾਹ ਦੇ ਵਿੱਚ ਹਾਰ ਨਾ ਪਵੇ। ਜਿਸ ਨੂੰ ਮਹਾਰਾਜ ਕਹਿੰਦੇ ਵੀ ਐਸੀ ਕਲਾ ਨਾ ਖੇਡੀਏ ਜਿਤ ਦਰਗਹਿ ਗਿਆ ਹਾਰੀਏ। ਜੇ ਤੁਹਾਡੇ ਕੋਲੇ ਕਲਾ ਹੈ, ਕਹਿੰਦੇ ਕਿਤੇ ਕੋਈ ਐਮਰਜੈਂਸੀ ਹੈ, ਤੁਸੀਂ ਉਹਨੂੰ ਆਪਦੇ ਵਾਸਤੇ ਵਰਤ ਸਕਦੇ ਹੋ, ਲੇਕਿਨ ਇਹ ਨਹੀਂ ਡਰਾਮੇ ਦੇ ਰੂਪ ਵਿੱਚ ਤੁਸੀਂ ਉਹਨੂੰ ਨਹੀਂ ਪੇਸ਼ ਕਰ ਸਕਦੇ ਜਾਂ ਆਪਦੀ ਵਡਿਆਈ ਵਾਸਤੇ ਉਹਨੂੰ ਤੁਸੀਂ ਪੇਸ਼ ਨਹੀਂ ਕਰ ਸਕਦੇ। ਇਹਦੇ ਨਾਲ ਫਿਰ ਸਾਡਾ ਮਨ ਜਿਹੜਾ ਹੈ ਇਸ ਲੋਕ ਨਾਲ ਜੁੜ ਜਾਂਦਾ ਹੈ।